ਇਹ ਭਗਵੰਤ ਮਾਨ ਦੀ ਸਰਕਾਰ ਦੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਤੇ ਦਿਨ ਦਿਹਾੜੇ ਡਕੈਤੀ, ਪੰਜਾਬ ਦੀ ਜ਼ਮੀਨ ਖੋਹਣ ਦੀ, ਦਿਨ ਦਿਹਾੜੇ ਡਕੈਤੀ ਪਾਉਣ ਦੀ ਸ਼ੜਯੰਤਰ ਰਚ ਰਿਹਾ ਔਰ ਉਹਦੇ ਤੇ ਲਗਾਤਾਰ ਕਾਗਜ਼ੀ ਪੱਤਰੀ ਕੰਮ ਕੀਤਾ ਜਾ ਰਿਹਾ। ਪੂਰਾ ਪੰਜਾਬ ਅੱਜ ਤਰਾਹੀਮਾਮ ਤਰਾਹੀਮਾਮ ਕਰ ਰਿਹਾ। ਪਿੰਡਾਂ ਦੇ ਅੰਦਰ ਲੋਕਾਂ ਨੇ ਵੱਡੇ ਵੱਡੇ ਇਸ਼ਤਿਹਾਰ ਲਿਖ ਕੇ ਲਾ ਦਿੱਤੇ ਕਿ aam aadmi party ਤੇ ਕੇਜਰੀਵਾਲ ਦੇ ਗੁਰਗਿਆਂ ਦਾ ਆਣਾ ਸਾਡੇ ਸ਼ਹਿਰ, ਸਾਡੇ ਇਲਾਕੇ 'ਚ ਮਨਾ।
Landpooling ਮਾਮਲੇ ਤੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਇਹ Landpooling ਫਾਇਦਾ ਕਿਸ ਦਾ ਹੈ। ਕਿਸਾਨ ਵਿਰੋਧ ਕਰ ਰਹੇ ਨੇ, ਪੋਲੀਟੀਕਲ ਪਾਰਟੀਆਂ ਵਿਰੋਧ ਕਰ ਰਹੀਆਂ ਨੇ। ਹਾਲਾਂਕਿ ਮੌਜੂਦਾ ਸਰਕਾਰ ਜਿਹੜੀ ਹੈ ਸੱਤਾਧਰ, ਉਹ ਕਹਿੰਦੀ ਹੈ ਕਿ ਇਸ ਦਾ ਕਿਸਾਨਾਂ ਨੂੰ ਫਾਇਦਾ ਹੋਏਗਾ। ਸਾਡੇ ਨਾਲ ਬੀਜੇਪੀ ਦੇ ਸੀਨੀਅਰ ਲੀਡਰ ਮੌਜੂਦ ਨੇ Tarun Chugh, ਉਹਨਾਂ ਨਾਲ ਗੱਲ ਕਰਦੇ ਹਾਂ। ਚੁੱਘ ਸਾਹਿਬ, ਸਰਕਾਰ ਆਪਣੇ ਫਾਇਦੇ ਗਿਣਾ ਰਹੀ ਹੈ, ਕਿਸਾਨ ਵਿਰੋਧ ਕਰ ਰਹੇ ਨੇ।
ਇਹ Landpooling ਨਹੀਂ, ਇਹ ਭਗਵੰਤ ਮਾਨ ਦੀ ਸਰਕਾਰ ਦੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਤੇ ਦਿਨ ਦਿਹਾੜੇ ਡਕੈਤੀ ਹੈ। ਜਿਹੜੀ ਜ਼ਮੀਨ ਦੀ ਅਜੇ ਅਗਲੇ ਪੰਜਾਹ ਸਾਲ ਟਾਊਨ ਪਲੈਨਿੰਗ ਵਾਸਤੇ ਲੋੜ ਨਹੀਂ, ਸ਼ਾਇਦ ਇਸ ਟਾਊਨ ਪਲੈਨਿੰਗ ਤੇ ਵਸਣ ਵਾਸਤੇ ਸੌ ਸਾਲ ਲੋਕ ਨਹੀਂ ਲੱਭਣੇ, ਉਹਦੀ ਟਾਊਨ ਪਲੈਨਿੰਗ ਤੁਸੀਂ ਅੱਜ ਕਿਉਂ ਕਰ ਰਹੇ ਹੋ? ਇਹਦੀ ਮਨਸ਼ਾ ਕੀ ਹੈ? ਇਹਦੇ ਪਿੱਛੇ ਕਿਹੜਾ ਸ਼ੜਯੰਤਰ ਚੱਲਿਆ ਜਾ ਰਿਹਾ? ਇਹ ਜਿਹੜਾ ਭਗਵੰਤ ਮਾਨ ਸਾਹਿਬ ਕੇਜਰੀਵਾਲ, ਸਿਸੋਦੀਆ ਔਰ ਜੈਨ ਦੀ ਜਿਹੜੀ ਤਿਹਾੜ ਜੇਲ੍ਹ ਰਿਟਰਨ ਤਿੱਕੜੀ ਹੈ, ਉਸ ਤਿੱਕੜੀ ਦੇ ਪ੍ਰਭਾਵ ਚ ਆ ਕੇ ਪੰਜਾਬ ਦੀ ਜ਼ਮੀਨ ਖੋਹਣ ਦੀ, ਦਿਨ ਦਿਹਾੜੇ ਡਕੈਤੀ ਪਾਉਣ ਦੀ ਸ਼ੜਯੰਤਰ ਰਚ ਰਿਹਾ ਔਰ ਉਹਦੇ ਤੇ ਲਗਾਤਾਰ ਕਾਗਜ਼ੀ ਪੱਤਰੀ ਕੰਮ ਕੀਤਾ ਜਾ ਰਿਹਾ। ਉਹਨਾਂ ਜ਼ਮੀਨਾਂ ਤੇ ਕਰਜ਼ੇ ਲੈਣੇ ਇਹਨਾਂ ਨੇ ਤੇ ਸਾਲ ਬਾਅਦ ਰਹਿਣਾ ਨਹੀਂ, ਕਿਉਂਕਿ ਪੰਜਾਬ ਦੀ ਜਨਤਾ ਮਨ ਬਣਾ ਚੁੱਕੀ ਹੈ, bye bye Bhagwant Mann. Farewell party ਦਾ ਟਾਈਮ ਆ ਗਿਆ ਤੇ ਤੁਸੀਂ ਪੰਜਾਬ ਦੇ ਕਿਸਾਨ ਨੂੰ ਮੱਕੜ ਜਾਲ 'ਚ ਉਲਝਾ ਰਹੇ ਹੋ। ਉਹ ਚਿੱਠੀਆਂ ਹੱਥ 'ਚ ਹੋਣਗੀਆਂ, ਚਿੱਠੀ ਰੋਟੀ ਦੇਗੀ। ਇਹ ਪਲਾਟ ਨੰਬਰ ਇੰਨੇ ਦੀ ਚਿੱਠੀ ਤਾਂ ਪਹਿਲੇ ਪਲਾਟ ਵਸੇਗਾ ਕਦੋਂ, ਕਲੋਨੀ ਆਏਗੀ ਕਦੋਂ, ਕਲੋਨੀ 'ਚ ਆਉਣ ਵਾਸਤੇ ਬੰਦੇ ਕਿੱਥੋਂ ਆਉਣਗੇ? ਭਗਵੰਤ ਮਾਨ ਸਾਹਿਬ, ਗੁੰਮਰਾਹ ਨਾ ਕਰੋ। ਪੂਰਾ ਪੰਜਾਬ ਅੱਜ ਤਰਾਹੀਮਾਮ ਤਰਾਹੀਮਾਮ ਕਰ ਰਿਹਾ ਔਰ ਭਗਵੰਤ ਮਾਨ ਸਾਹਿਬ ਆਪਣੇ ਤਿਹਾੜ ਜੇਲ੍ਹ ਰਿਟਰਨ ਆਕਾਵਾਂ ਦੇ ਇਸ਼ਾਰਿਆਂ ਤੇ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਤੇ ਡਕੈਤੀਆਂ ਮਾਰ ਰਹੇ।
aam aadmi party ਦੇ ਸਾਂਸਦ ਨੇ ਮਲਵਿੰਦਰ ਸਿੰਘ ਕੰਗ, ਉਹਨਾਂ ਵੱਲੋਂ ਟਵੀਟ ਕੀਤਾ ਗਿਆ ਕਿਸਾਨਾਂ ਦੇ ਹੱਕ 'ਚ। ਕਹਿੰਦੇ ਨੇ ਕਿਸਾਨਾਂ ਨਾਲ ਗੱਲ, ਹਾਲਾਂਕਿ ਬਾਅਦ 'ਚੋਂ ਟਵੀਟ ਉਹਨਾਂ ਨੇ ਡਿਲੀਟ ਕਰ ਦਿੱਤਾ।
ਸੱਚ ਬੋਲੇ ਸੀ, ਲੇਕਿਨ ਦਬਾਅ ਬੜਾ ਜ਼ਿਆਦਾ ਹੈ ਭਗਵੰਤ ਮਾਨ ਸਾਹਿਬ ਦਾ। ਉਸ ਦਬਾਅ ਦੇ ਥੱਲੇ ਉਹ ਡਿਲੀਟ ਵਾਪਸ, ਟਵੀਟ ਵਾਪਸ ਕੀਤਾ। ਲੇਕਿਨ ਅੱਜ ਪਿੰਡਾਂ ਦਾ ਹਾਲ ਕੀ ਹੈ? ਪਿੰਡਾਂ ਦੇ ਅੰਦਰ ਲੋਕਾਂ ਨੇ ਵੱਡੇ ਵੱਡੇ ਇਸ਼ਤਿਹਾਰ ਲਿਖ ਕੇ ਲਾਤੇ ਕਿ aam aadmi party ਤੇ ਕੇਜਰੀਵਾਲ ਦੇ ਗੁਰਗਿਆਂ ਦਾ ਆਣਾ ਸਾਡੇ ਸ਼ਹਿਰ, ਸਾਡੇ ਇਲਾਕੇ 'ਚ ਮਨਾ। ਔਰ ਐਡੀ ਹਾਈਟ ਤੇ ਮਨ 'ਚ ਲੋਕਾਂ ਦੇ ਤਮਸ ਹੈ, ਤਣਾਅ ਹੈ। ਜ਼ਮੀਨ ਸਾਡੀ ਮਾਂ ਹੈ, ਉਸ ਧਰਤੀ ਮਾਂ ਨੂੰ ਤੁਸੀਂ ਅਮੀਰ ਕੋਲੋਨਾਈਜ਼ਰ ਜਿਹੜੇ ਬਾਹਰ ਬੈਠੇ ਨੇ, ਬੈਂਕ, ਉਹਨਾਂ ਨੂੰ ਗਿਰਵੀ ਪਾਈ ਜਾ ਰਹੇ ਹੋ।
ਲੇਕਿਨ aam aadmi party ਇਹ ਗੱਲ ਕਹਿੰਦੀ ਹੈ ਕਿ ਪਹਿਲੇ ਜਿਹੜੇ ਸ਼ਹਿਰ ਵਸੇ ਉਸ ਤਰੀਕੇ ਨਾਲ ਨਹੀਂ ਵਸੇ, ਅਸੀਂ ਚੰਗੇ ਤਰੀਕੇ ਨਾਲ ਸ਼ਹਿਰ ਵਸਾਵਾਂਗੇ। ਉਹ ਜ਼ੀਰਕਪੁਰ ਦਾ ਉਦਾਹਰਣ ਦਿੰਦੇ ਨੇ, ਖਰੜ ਦਾ ਉਦਾਹਰਣ ਦਿੰਦੇ ਨੇ।
ਮੈਂ ਉਹਨਾਂ ਨਾਲ ਸਹਿਮਤ ਹਾਂ ਨਾ, ਬਣਾ ਦਿਓ ਨਕਸ਼ਾ। ਅੱਜ ਉਸ ਨਕਸ਼ੇ ਤੇ ਲੋਕ ਆਣਾ ਚਾਹਣ ਤੇ ਆਣ, ਨਹੀਂ ਆਣਾ ਚਾਹਣ ਤੇ ਆਪਾਂ ਜਬਰਨ ਉਹਨਾਂ ਨੂੰ ਕਿਉਂ ਲਿਆਉਣਾ ਚਾਹ ਰਹੇ ਹਾਂ? ਨਾਲ ਅਗਲੇ ਸੌ ਸਾਲ ਦੀ ਕਲੋਨੀਜ਼ ਦੇ ਅਧਿਗ੍ਰਹਿਣ ਅੱਜ ਕਿਉਂ ਕੀਤਾ ਜਾ ਰਿਹਾ? ਅਧਿਗ੍ਰਹਿਣ ਕਰਨਾ ਹੈ ਤੇ ਓਨਾ ਕਰੋ ਜਿੰਨੀ ਅਗਲੇ ਪੰਜਾਂ ਸਾਲਾਂ 'ਚ ਲੋੜ ਹੈ। ਇਹ ਦਿਨ ਦਿਹਾੜੇ ਡਕੈਤੀ ਹੈ।
ਚੁੱਘ ਸਾਹਿਬ, ਕਿਸਾਨ ਕਹਿ ਰਹੇ ਨੇ ਕਿ ਜੇਕਰ ਸਾਡੀ ਜ਼ਮੀਨ 'ਚ ਪੈਰ ਪਿਆ ਤੇ ਸੋਚ ਕੇ ਪਾਇਓ, ਇਹਦੇ ਨਾਲ ਲਾਅ ਐਂਡ ਆਰਡਰ ਇਸ਼ੂ ਹੋਏਗਾ। ਇਹ ਸਰਕਾਰ ਸੀ ਜਿਹੜੀ ਕਹਿੰਦੀ ਸੀ ਕਿ ਬੀਜੇਪੀ ਕਿਸਾਨ ਵਿਰੋਧੀ ਹੈ, ਤੁਸੀਂ ਕਾਲੇ ਕਾਨੂੰਨ ਲੈ ਕੇ ਆਏ, ਅੱਜ ਪੰਜਾਬ 'ਚ ਕੀ ਹਾਲ ਨਜ਼ਰ ਆਉਂਦਾ?
ਐਸਾ ਕਿ ਮੈਨੂੰ ਇੱਕ ਗੱਲ ਦੱਸੋ, ਕਿਆ ਉਹ ਚਿੱਠੀ ਜਿਹੜੀ ਹੈ ਉਹ ਆਮਦਨ ਦੇਗੀ? ਔਰ ਤੁਹਾਡੇ ਤੇ ਕਿਉਂ ਵਿਸ਼ਵਾਸ ਕਰੇ ਕੋਈ, ਕਿਉਂ ਵਿਸ਼ਵਾਸ ਕਰੇ? ਲਗਭਗ ਚੁਤਾਲੀ ਹਜ਼ਾਰ ਰੁਪਇਆ ਹਰ ਭੈਣ ਦਾ ਤੁਹਾਡੇ ਵੱਲ ਪਹਿਲੇ ਹੀ ਅਦਾਇਗੀ ਸੇ ਪਿਆ, ਹਜੇ ਤੱਕ ਸਰਕਾਰ ਕੋਲ ਕੋਈ ਯੋਜਨਾ ਨਹੀਂ। ਚੁਤਾਲੀ ਹਜ਼ਾਰ ਰੁਪਇਆ ਹਰ ਘਰ ਦੀ ਹਰ ਭੈਣ ਨੂੰ ਦੇਣ ਦਾ ਪੰਛਿਆ। ਕਿਸਾਨਾਂ ਦਾ ਕਰਜ਼ ਮਾਫ ਨਹੀਂ ਕੀਤਾ ਤੁਸੀਂ। ਸੱਤ ਫਸਲਾਂ ਆ ਗਈਆਂ, ਇੱਕ ਟੋਪ ਅਪ ਨਹੀਂ ਦਿੱਤਾ ਅਜੇ ਤੱਕ। ਸੱਤ ਵੱਡੀਆਂ ਫਸਲਾਂ ਆ ਚੁੱਕੀਆਂ। ਹਰ ਘਰ ਨੌਕਰੀ ਦਾ ਵਾਅਦਾ ਪੂਰਾ ਨਹੀਂ ਹੋਇਆ। ਕੋਈ ਰੋਡ ਮੈਪ ਨਹੀਂ, ਕੋਈ ਸੋਚ ਨਹੀਂ, ਕੇਵਲ ਤੇ ਕੇਵਲ ਲੁੱਟ ਖਸੁੱਟ। ਔਰ ਹਾਲਾਤ ਕੀ ਨੇ ਪੰਜਾਬ ਦੇ ਕਿ ਕਿਸਾਨ ਸੜਕ ਤੇ, ਨੌਜਵਾਨ ਸੜਕ ਤੇ, ਮਹਿਲਾ ਰੋਣ ਡਈਆਂ, ਗੈਂਗਸਟਰ ਦੰਦਨਾ ਰਹੇ। ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਸਾਰੇ ਫਰੰਟਾਂ ਤੇ ਫੇਲ ਹੈ।
ਚੁੱਘ ਸਾਹਿਬ, ਤੁਹਾਨੂੰ ਕਿਸਾਨ ਮਿਲੇ ਹੋਣੀ ਹਾਲ 'ਚ, ਤੁਸੀਂ ਕਿਸਾਨਾਂ ਨਾਲ ਮੁਲਾਕਾਤ ਕੀਤੀ, ਕਿਸਾਨਾਂ ਨੇ ਵੀ ਤੁਹਾਡੇ ਨਾਲ ਗੱਲ ਕੀਤੀ ਕਿ ਸਾਡੀ ਗੱਲ ਰੱਖੋ।
ਐਸਾ ਕਿ ਮੈਂ ਪੰਜਾਬ ਦੇ ਕਿਸਾਨਾਂ ਨੂੰ, ਪੰਚਾਇਤਾਂ ਨੂੰ ਮਿਲ ਕੇ ਆਇਆ ਔਰ ਪੰਚਾਇਤਾਂ ਨੇ ਮਤੇ ਪਾਸ ਕੀਤੇ। ਉਹ ਮਤਿਆਂ ਦੀ ਕਾਪੀ ਮੈਂ ਖੁਦ ਆਪਣੇ ਹੱਥਾਂ ਨਾਲ ਗਵਰਨਰ ਸਾਹਿਬ ਨੂੰ ਦੇ ਕੇ ਆਇਆ ਔਰ ਸਭ ਨਾਲੋਂ ਪਹਿਲਾ ਧਰਨਾ ਅਸੀਂ ਲਵਾਇਆ, ਮੈਂ ਖੁਦ ਆਪ ਲੁਧਿਆਣੇ ਰਿਹਾ। ਇਹ ਕਿਸਾਨ ਅੰਦੋਲਨ ਵਾਸਤੇ ਤਿਆਰ ਬੈਠਾ ਹੈ ਔਰ ਇਹ Landpooling ਨਹੀਂ, ਇਹ ਪੋਜੀ ਯੋਜਨਾ ਹੈ, ਇਹ ਛਲ ਹੈ, ਇਹ ਤਿਲਿਸਮ ਹੈ, ਇਹ ਸ਼ੜਯੰਤਰ ਹੈ ਔਰ ਪੰਜਾਬ ਦਾ ਕਿਸਾਨ ਇਸ ਸ਼ੜਯੰਤਰ ਦੀ ਧਾਰ ਨੂੰ, ਇਸ ਸ਼ੜਯੰਤਰ ਦੇ ਪਿੱਛੇ ਖਤਰਨਾਕ ਦਿਮਾਗ ਨੂੰ ਸਮਝ ਬੈਠਾ। ਇਹ ਇੱਕ ਇੰਚ ਜ਼ਮੀਨ ਵੀ ਅਸੀਂ ਪੰਜਾਬ ਦੀ ਹੜੱਪਣ ਨਹੀਂ ਦਿਆਂਗੇ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ Tarun Chugh ਸਾਹਿਬ, ਜੋ ਕਹਿੰਦੇ ਨੇ ਕਿ ਇੱਕ ਇੰਚ ਜ਼ਮੀਨ ਵੀ ਪੰਜਾਬ ਦੀ ਹੜਪਣ ਨਹੀਂ ਦਿੱਤੀ ਜਾਏਗੀ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, PTC News, Delhi.